ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਰਾਈਡਿੰਗ ਲਈ ਨੁਕਰਾ ਘੋੜਾ ਦਿਖਾਉਣਾ। ਬਹੁਤ ਸੋਹਣਾ ਘੋੜਾ, ਆਪਾਂ ਵੀਡੀਓ ਵਿੱਚ ਸਾਰੀ ਡਿਟੇਲ ਦਵਾਂਗੇ। ਜਿਹੜਾ ਵੀਰ ਚੈਨਲ ਤੇ ਨਵਾਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਜ਼ਰੂਰ ਦੱਬੋ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਮਿੱਤਰੋ, ਗੱਲਬਾਤ ਕਰਦੇ ਹਾਂ ਇਸ ਨੁਕਰੇ ਘੋੜੇ ਬਾਰੇ। ਪਹਿਲਾਂ ਆਪਾਂ ਏਰੀਆ ਕਨਫਰਮ ਕਰਵਾ ਦਈਏ। ਏਰੀਆ ਬਾਈ ਦਾ ਮੋਹਾਲੀ, ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਸ਼ੋਅ ਕਰ ਦਿੰਨੇ ਆ। ਤੇ ਘੋੜੇ ਦੀ ਜੇ ਹਾਈਟ ਦੀ ਗੱਲ ਕਰੀਏ ਤਾਂ 60 ਤੋਂ 61 ਇੰਚ ਬਾਈ ਨੇ ਹਾਈਟ ਦੱਸੀ ਆ ਤੇ ਦੱਸਿਆ ਕਿ ਘੋੜਾ ਜਿਹੜਾ ਆ ਸਪੋਰਟਲੈਸ ਹੈ। ਤੇ ਬਾਕੀ ਕੰਨ ਕਨੌਤੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘੋੜਾ, ਉਮਰ ਵੀ ਹਲੇ ਕੋਈ ਜ਼ਿਆਦਾ ਨਹੀਂ, ਹਲੇ ਹੋਰ ਹਾਈਟ ਲੈਂਥ ਵੀ ਕਰ ਜੂਗਾ। 3, 3.5 ਸਾਲ ਬਾਈ ਨੇ ਜਿਹੜੀ ਹੈ ਇਸ ਦੀ ਉਮਰ ਦੱਸੀ ਆ ਤੇ 60 ਤੋਂ 61 ਇੰਚ ਬਾਈ ਨੇ ਹਾਈਟ ਦੱਸੀ ਆ ਜਿਹੜੀ। ਬਾਕੀ ਤੁਸੀਂ ਮਾਲਕ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਸ਼ੋਅ ਹੁੰਦਾ। ਤੇ ਘੋੜਾ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਨੁਕਰਾ ਸਪੋਰਟਲੈਸ ਘੋੜਾ ਤੇ ਬਾਈ ਰੇਟ 'ਚ ਹੀ ਦੇ ਦੂਗਾ। 1,35,000 ਰੁਪਇਆ ਬਾਈ ਰੇਟ ਕਰਦਾ, ਰੇਟ ਵੀ ਜਾਇਜ਼ ਆ, ਬਾਈ ਨਾਲ ਕਰ ਲਿਓ ਕੰਟੈਕਟ। ਤੇ ਘੋੜੇ ਦੀ ਤੋਰ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਲੱਗਦਾ ਘੋੜਾ ਤੁਰਦਾ ਹੋਇਆ। ਤੇ ਸਵਾਰੀ ਦਾ ਪਾਸ ਆ, ਜੇ ਕਿਸੇ ਵੀਰ ਨੇ ਰਾਈਡਿੰਗ ਲਈ ਲੈਣਾ ਹੋਵੇ ਤਾਂ ਵੀ ਚੱਲ ਜੂ ਤੇ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਸਟਾਲੀਅਨ ਰੱਖਣਾ ਤਾਂ ਵੀ ਘੋੜਾ ਬਹੁਤ ਸੋਹਣਾ ਤੇ ਆਉਣ ਵਾਲੇ ਸਮੇਂ 'ਚ ਚੰਗੇ ਬੱਚੇ ਪੈਦਾ ਕਰੂਗਾ। ਤੇ ਮਿੱਤਰੋ, ਤੋਰ ਦੇਖੋ ਘੋੜੇ ਦੀ ਤੁਸੀਂ, ਕਿੰਨਾ ਸੋਹਣਾ ਘੋੜਾ ਜਿਹੜਾ ਆ ਤੁਰਦਾ। ਤੇ ਬਾਕੀ ਕੱਦ ਵਿੱਡ ਬਹੁਤ ਜ਼ਿਆਦਾ ਆ ਘੋੜੇ ਦਾ। ਤੇ ਮਿੱਤਰੋ, ਲੈਂਥ ਵੀ ਕਾਫੀ ਚੰਗੀ ਆ ਘੋੜੇ ਦੀ। ਤੇ ਸੁੰਬ ਚੈੱਕ ਕਰੋ ਘੋੜੇ ਦਾ, ਸੁੰਬ ਵੀ ਕਾਫੀ ਵਧੀਆ। ਤੇ ਮਿੱਤਰੋ, ਕੰਨ ਕਨੌਤੀ ਬਹੁਤ ਸ਼ਾਨਦਾਰ ਹੈ, ਕੁਆਲਿਟੀ ਕਾਫੀ ਜ਼ਿਆਦਾ ਘੋੜੇ ਦੇ ਵਿੱਚ। ਤੇ ਆਉਣ ਵਾਲੇ ਸਮੇਂ 'ਚ ਬੱਚੇ ਬਹੁਤ ਚੰਗੇ ਪੈਦਾ ਕਰਨੇ ਆ ਇਸ ਘੋੜੇ ਨੇ। ਤੇ ਹਾਈਟ ਵੀ ਹੋਰ ਕਰ ਸਕਦਾ, ਕਿਉਂਕਿ 5 ਕੁ ਸਾਲ ਤੱਕ ਜਿਹੜਾ ਘੋੜਾ ਨੋਰਮਲੀ ਹਾਈਟ ਲੈਂਥ ਕਰਦਾ ਰਹਿੰਦਾ। ਤੇ ਕੰਨ ਚੈੱਕ ਕਰੋ ਤੁਸੀਂ ਮਿੱਤਰੋ, ਦਿਲ ਹੀ ਬਣਾ ਦਿੰਦਾ ਕੰਨਾਂ ਦਾ ਤਾਂ, ਬਿਲਕੁਲ ਨਾਲ ਜੁੜੇ ਪਏ ਆ। ਤੇ ਸੁਭਾਅ ਪੱਖੋਂ ਵੀ ਸ਼ਾਂਤ ਹੈ ਘੋੜਾ ਮਿੱਤਰੋ, ਰਾਈਡਿੰਗ ਲਈ ਬਹੁਤ ਵਧੀਆ। ਤੇ ਘੋੜੇ ਦੀ ਸਵਾਰੀ ਉਂਝ ਵੀ ਬਹੁਤ ਚੰਗੀ ਹੁੰਦੀ ਆ। ਤੇ ਘੋੜੀ ਨਾਲੋਂ ਘੋੜੇ ਦਾ ਜਿਹੜਾ ਨਖਰਾ ਕਾਫੀ ਜ਼ਿਆਦਾ ਹੁੰਦਾ, ਤਾਂ ਕਰਕੇ ਸਵਾਰੀ ਕਰਨ 'ਚ ਆਨੰਦ ਜ਼ਿਆਦਾ ਆਉਂਦਾ। ਤੇ ਸਵਾਰੀ ਲਈ ਵੀ ਤੁਸੀਂ ਲੈ ਸਕਦੇ ਹੋ ਘੋੜਾ, ਰੇਟ ਕੋਈ ਜ਼ਿਆਦਾ ਨਹੀਂ ਹੈਗਾ, 1,35,000 ਰੁਪਇਆ ਰੇਟ ਕਰਦੇ ਨੇ। 60-61 ਇੰਚ ਹਾਈਟ ਹੈ ਤੇ ਕੰਨ ਕਨੌਤੀ ਦਾ ਕਾਫੀ ਸ਼ਾਨਦਾਰ ਹੈ, ਸਪੋਰਟਲੈਸ। ਬਾਈ ਨੇ ਦੱਸਿਆ ਕਿ ਘੋੜਾ ਜਿਹੜਾ ਆ ਸਪੋਰਟਲੈਸ ਹੈ। ਤੇ ਬਾਕੀ ਤੁਸੀਂ ਖੜਨੀ ਘੋੜੇ ਦੀ ਦੇਖ ਸਕਦੇ ਹੋ, ਗਰਦਨ ਬਿਲਕੁਲ ਚੱਕ ਕੇ ਘੋੜਾ ਜਿਹੜਾ ਹੈ ਖੜਦਾ। ਤੇ ਮਿੱਤਰੋ, ਜੇ ਕਿਸੇ ਵੀਰ ਨੇ ਲਵਾਉਣੀ ਹੋਵੇ ਆਪਣੇ ਕਿਸੇ ਵੀ ਜਾਨਵਰ ਦੀ ਐਡ ਬਿਲਕੁਲ ਫ੍ਰੀ ਤੇ YouTube ਤੇ, ਤਾਂ ਮੇਰੇ ਨਾਲ ਕਰ ਸਕਦੇ ਹੋ ਕੰਟੈਕਟ। ਮੇਰਾ WhatsApp number ਹੈ 9872561623, ਲਾਸਟ ਤੇ ਪੋਸਟਰ ਸ਼ੋ ਹੋਊਗਾ। WhatsApp ਤੇ ਫੋਟੋ ਵੀਡੀਓ ਭੇਜ ਕੇ ਤੁਸੀਂ ਆਪਣੇ ਕਿਸੇ ਵੀ ਪਸ਼ੂ ਦੀ ਐਡ ਲਗਵਾ ਸਕਦੇ ਹੋ। ਤੇ ਮਿੱਤਰੋ, ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਵਿੱਚ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਦੱਸਿਓ ਵੀਡੀਓ ਤੇ ਘੋੜਾ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ। ਧੰਨਵਾਦ ਦੋਸਤੋ।